ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਪੰਜਾਬ ਦੇ ਵਿੱਚ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਵਿੱਚ ਸਭ ਕੁਝ ਅੱਛਾ ਨਹੀਂ ਚੱਲ ਰਿਹਾ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ bhagwantmann ਵਿੱਚ ਜਿਹੜੇ ਸਬੰਧ ਨੇ, ਉਹ ਸੁਖਾਵੇਂ ਨਹੀਂ ਹਨ। ਆਪਾਂ ਨੂੰ ਪਤਾ ਹੀ ਹੈ ਕਿ ਜਦ ਤੋਂ bhagwantmann ਨੂੰ ਬਦਲਣ ਦੀ ਜਿਹੜੀ ਗੱਲ ਕੀਤੀ ਜਾ ਰਹੀ ਸੀ, ਤਦ ਤੋਂ ਲੈ ਕੇ ਅਰਵਿੰਦ kejriwal ਤੇ bhagwantmann ਦੇ ਵਿੱਚ ਸਬੰਧ ਜਿਹੜੇ ਨੇ, ਉਹ ਸੁਖਾਵੇਂ ਨਹੀਂ ਰਹੇ। ਬਾਕੀ ਪਾਰਟੀ ਨੇ ਜਿਹੜੇ ਮੁੱਦੇ ਉਭਾਰ ਕੇ ਲੋਕਾਂ ਦਾ ਵਿਸ਼ਵਾਸ ਜਿੱਤਿਆ ਸੀ ਕਿ ਲੋਕਾਂ ਨੇ ਉਹਨਾਂ ਨੂੰ ਪੂਰਨ ਬਹੁਮਤ ਦਿੱਤਾ, 117 ਵਿੱਚੋਂ 92 ਸੀਟਾਂ ਦਿੱਤੀਆਂ, ਤਾਂ ਉਹ ਸਰਕਾਰ ਬਣਾਉਣ ਤੋਂ ਬਾਅਦ ਪੰਜਾਬ ਵਿੱਚ ਅਸੀਂ ਨਸ਼ਾ ਖਤਮ ਕਰਾਂਗੇ, ਭ੍ਰਿਸ਼ਟਾਚਾਰ ਖਤਮ ਕਰਾਂਗੇ, ਬੇਰੁਜ਼ਗਾਰੀ ਵੀ ਖਤਮ ਕਰਾਂਗੇ, ਉਹ ਸਿਰਫ ਵਾਅਦੇ ਹੀ ਰਹਿ ਗਏ, ਕਿਉਂਕਿ 4 ਸਾਲ ਬੀਤਣ ਦੇ ਨੇੜੇ ਆ ਚੁੱਕੇ, ਪੰਜਾਬ ਸਰਕਾਰ ਅਜੇ ਤੱਕ ਇਹਨਾਂ 'ਚੋਂ ਕੋਈ ਵੀ ਜਿਹੜਾ ਆਪਣਾ ਵਾਅਦਾ ਉਹ ਸਹੀ ਢੰਗ ਨਾਲ ਪੂਰਾ ਨਹੀਂ ਕਰ ਸਕੀ ਔਰ ਉਹ ਲੋਕਾਂ ਦੀਆਂ ਉਮੀਦਾਂ 'ਤੇ ਖਰੀ ਨਹੀਂ ਉਤਰ ਸਕੀ। ਲੋਕਾਂ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਮੂੰਹ ਮੋੜਨਾ ਸੁਭਾਵਿਕ ਹੀ ਸੀ। ਹੁਣ ਕੀ ਹਾਲਾਤ ਹੈ ਪਾਰਟੀ ਦੇ ਅੰਦਰ? ਪਾਰਟੀ ਦੇ ਅੰਦਰ ਕਾਫੀ ਜ਼ਿਆਦਾ ਹਲਚਲ ਮਚੀ ਹੋਈ ਹੈ। ਜਿਹੜੇ ਪਿਛਲੇ ਦਿਨੀ ਦਿੱਲੀ ਨੇ ਚਾਰ ਜਿਹੜੇ ਅਬਜ਼ਰਵਰ ਦਿੱਲੀ ਤੋਂ ਪੰਜਾਬ ਸਰਕਾਰ ਦੇ ਉੱਪਰ ਲਗਾਏ ਸੀ ਨਿਰੀਖਣ ਵਾਸਤੇ, ਉਹਨਾਂ ਨੇ ਹੁਣ kejriwal ਨੂੰ ਜੋ ਰਿਪੋਰਟ ਕੀਤੀ ਹੈ, ਦੱਸਿਆ ਇਹ ਜਾ ਰਿਹਾ ਹੈ ਕਿ ਉਸ ਵਿੱਚ ਉਹਨਾਂ ਨੇ ਇਹ ਰਿਪੋਰਟ ਕੀਤੀ ਹੈ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਵਿਧਾਇਕਾਂ ਨੇ, 92 ਵਿੱਚੋਂ ਬਹੁਤ ਸਾਰੇ ਵਿਧਾਇਕਾਂ ਨੇ, 50-60 ਵਿਧਾਇਕਾਂ ਨੇ ਆਪਣੇ ਨਾ ਤਾਂ ਹਲਕੇ 'ਚ ਕੰਮ ਕੀਤਾ, ਨਾ ਗਰਾਊਂਡ ਲੈਵਲ 'ਤੇ ਕੋਈ ਕੰਮ ਕੀਤਾ, ਨਾ ਹੀ ਉਹ ਆਪਣਾ ਆਧਾਰ ਲੋਕਾਂ ਦੇ ਵਿੱਚ ਕੋਈ ਖਾਸ ਬਣਾ ਸਕੇ ਨੇ, ਜਿਸ ਦੀ ਵਜ੍ਹਾ ਕਰਕੇ ਅਗਲੀਆਂ ਚੋਣਾਂ ਜਿੱਤਣੀਆਂ ਪਾਰਟੀ ਲਈ ਬਹੁਤ ਜ਼ਿਆਦਾ ਮੁਸ਼ਕਲ ਹੈ। ਇਹ ਰਿਪੋਰਟ ਜਿਹੜੀ ਹੈ ਉਹ kejriwal ਤੱਕ ਦਿੱਤੀ ਗਈ ਹੈ। ਬਾਕੀ ਆਪਾਂ ਜਾਣਦੇ ਹੀ ਹਾਂ ਕਿ kejriwal ਜਿਹੜਾ ਹੈ ਉਹ ਆਪਣੀ ਪਾਰਟੀ ਦੇ ਅੰਦਰ ਤਾਨਾਸ਼ਾਹ ਜਿਹੜਾ ਰਵੱਈਆ ਉਹ ਅਖਤਿਆਰ ਕਰਕੇ ਰੱਖਦਾ। ਪਿਛਲੇ ਦਿਨਾਂ ਦੇ ਵਿੱਚ ਇਹ ਸਭ ਕੁਛ ਜਿੰਨੇ ਘਟਨਾਕ੍ਰਮ ਪੰਜਾਬ ਵਿੱਚ ਹੋਏ, ਉਹਦੇ 'ਚ ਇਹ ਦੇਖਿਆ ਗਿਆ ਕਿ ਜਿਹੜੇ ਵੀ ਵਿਧਾਇਕ ਨੇ ਪੰਜਾਬ ਦੀ ਗੱਲ ਕੀਤੀ, ਲੋਕਾਂ ਦੀ ਗੱਲ ਕੀਤੀ, ਹਿੱਤਾਂ ਦੀ ਗੱਲ ਕੀਤੀ, ਪਾਰਟੀ ਤੋਂ ਬਾਹਰ ਦਾ ਰਸਤਾ ਉਹਨਾਂ ਨੂੰ ਵਿਖਾਇਆ ਗਿਆ ਬਿਨਾਂ ਝਿਜਕ। ਹਾਲਾਂਕਿ ਉਹਨਾਂ ਦੀ ਹਰਮਨ ਪਿਆਰਤਾ ਲੋਕਾਂ ਦੇ ਵਿੱਚ ਕਾਫੀ ਸੀ ਉਹਨਾਂ ਵਿਧਾਇਕਾਂ ਦੀ, ਪਰ ਤਾਨਾਸ਼ਾਹੀ ਰਵੱਈਏ ਨੂੰ ਅਪਣਾਉਂਦੇ ਹੋਏ ਉਹਨਾਂ ਨੂੰ ਪਾਰਟੀ ਤੋਂ ਬਾਹਰ ਕੀਤਾ ਗਿਆ। ਦੂਸਰੀ ਗੱਲ, ਪੰਜਾਬ ਦੇ ਅੰਦਰ ਇਹ ਵੀ ਗੱਲ ਦੇਖੀ ਜਾ ਰਹੀ ਹੈ ਕਿ bhagwantmann ਜਿਹੜੇ ਨੇ ਉਹ ਅਨਾੜੀ ਸੀ ਇਸ ਰਾਜਨੀਤੀ ਦੇ ਵਿੱਚ, ਕਿਉਂਕਿ ਜਿਹੜੀ ਮੁੱਖ ਮੰਤਰੀ ਦੀ ਕੁਰਸੀ ਹੈ, ਪੂਰੇ ਪੰਜਾਬ ਨੂੰ ਸੰਭਾਲਣਾ ਹੁੰਦਾ, ਪੂਰੇ ਪੰਜਾਬ ਦੇ ਮਸਲਿਆਂ ਨੂੰ ਦੇਖਣਾ ਹੁੰਦਾ, ਉਹਦੇ 'ਚ ਇਹ ਅਨਾੜੀ ਸਾਬਤ ਹੋਏ ਨੇ ਸਿਆਸਤਦਾਨ ਦੇ ਰੂਪ ਦੇ ਵਿੱਚ, ਕਿਉਂਕਿ ਹਰ ਸੀਰੀਅਸ ਮੁੱਦੇ ਨੂੰ ਵੀ ਇਹ ਸਟੇਜਾਂ ਦੇ ਉੱਪਰੋਂ ਮਜ਼ਾਕੀਆ ਲਹਿਜੇ ਵਿੱਚ ਲੈਂਦੇ ਰਹੇ ਨੇ। ਦੂਸਰੀ ਗੱਲ, ਪੰਜਾਬ ਦੇ ਜਿਹੜੇ ਪਿਛਲੇ ਦੋ ਮੁੱਖ ਮੰਤਰੀ ਸੀ, ਚਾਹੇ ਪ੍ਰਕਾਸ਼ ਸਿੰਘ ਬਾਦਲ, ਚਾਹੇ ਕੈਪਟਨ ਅਮਰਿੰਦਰ ਸਿੰਘ, ਉਹਨਾਂ ਤੋਂ ਇਹਨਾਂ ਨੂੰ ਕੁਛ ਨਾ ਕੁਛ ਜ਼ਰੂਰ ਸਿੱਖਣਾ ਚਾਹੀਦਾ ਸੀ ਕਿ ਸਿਆਸਤ ਕਿਵੇਂ ਕੀਤੀ ਜਾਂਦੀ ਹੈ। ਹਰ ਗੱਲ ਨੂੰ ਮਜ਼ਾਕੀਆ ਲਹਿਜੇ ਦੇ ਵਿੱਚ ਲੈ ਕੇ ਮੁੱਦੇ ਨੂੰ ਬਾਅਦ ਦੇ ਵਿੱਚ ਵਿਸਾਰ ਦੇਣਾ, ਇਹ ਇਹਨਾਂ ਦੀ ਸਿਆਸਤ ਦੇ ਵਿੱਚ ਨਲਾਇਕੀ ਸਾਬਤ ਹੋਈ ਹੈ। ਲੋਕਾਂ ਨੇ ਬੇਸ਼ੱਕ ਜਦੋਂ ਇਹਨਾਂ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਉਤਾਰਨ ਦੀਆਂ ਗੱਲਾਂ ਚੱਲੀਆਂ ਸੀ ਤਾਂ ਅਰਵਿੰਦ kejriwal ਲੋਕਾਂ ਦੀ ਨਬਜ਼ ਨੂੰ ਪਛਾਣ ਗਿਆ ਸੀ ਕਿ ਉਹ bhagwantmann ਨੂੰ ਦਿਲੋਂ ਪਿਆਰ ਕਰਦੇ ਨੇ, ਇਸ ਕਰਕੇ ਹੀ ਉਹਨਾਂ ਦੀ ਕੁਰਸੀ ਬਚੀ ਹੈ। ਪਰ ਸਿਆਸਤ ਅਲੱਗ ਚੀਜ਼ ਹੈ, ਪਿਆਰ ਅਲੱਗ ਚੀਜ਼ ਹੈ, ਕਿਉਂਕਿ ਪੰਜਾਬ ਨੂੰ ਸਹੀ ਲੀਹਾਂ 'ਤੇ ਜਿਹੜਾ ਲੈ ਕੇ ਜਾਣਾ ਸੀ, ਬੇਰੁਜ਼ਗਾਰੀ, ਭ੍ਰਿਸ਼ਟਾਚਾਰ ਔਰ ਨਸ਼ੇ ਦੇ ਮਾਮਲੇ ਦੇ ਵਿੱਚ, ਉਹਦੇ ਵਿੱਚ bhagwantmann ਜਿਹੜੀ ਸਰਕਾਰ ਹੈ ਪੂਰਨ ਤੌਰ 'ਤੇ ਹੀ ਫੇਲ ਹੋਈ ਹੈ। ਹੁਣ ਇਹਨਾਂ ਨੂੰ ਇਹੀ ਡਰ ਸਤਾ ਰਿਹਾ ਕਿ 2027 ਦੇ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਆਉਣੀਆਂ, ਅਸੀਂ ਉਹ ਸਰਕਾਰ ਕਿਵੇਂ ਬਣਾਵਾਂਗੇ। ਪਾਰਟੀ ਨੇ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ ਕਿ ਵੱਡਾ ਐਕਸ਼ਨ ਲੈਣਾ ਸ਼ੁਰੂ ਕਰ ਦਿੱਤਾ ਹੈ। ਜਿਹੜੇ ਵਿਧਾਇਕਾਂ ਦੇ ਹੱਕ 'ਚ ਰਿਪੋਰਟ ਨਹੀਂ ਗਈ ਅਬਜ਼ਰਵਰਾਂ ਵੱਲੋਂ, 50 ਤੋਂ 60 ਜਿਹੜੇ ਵਿਧਾਇਕ ਨੇ ਉਹਨਾਂ ਨੂੰ ਅਗਲੇ 2027 ਦੇ ਵਿੱਚ ਟਿਕਟਾਂ ਨਹੀਂ ਮਿਲਣਗੀਆਂ। ਤਾਂ ਵੈਸੇ ਵੀ ਜਿਹੜੇ ਵਿਧਾਇਕ ਪਾਰਟੀ ਛੱਡ ਚੁੱਕੇ ਨੇ ਜਾਂ ਕੱਢ ਦਿੱਤੇ ਨੇ, ਜਿਵੇਂ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ, ਪਠਾਨ ਮਾਜਰਾ, ਲਾਲਪੁਰਾ ਨੂੰ ਸਜ਼ਾ ਹੋਈ ਹੈ, ਉਹਨਾਂ ਆਪਣੀ ਸੀਟ ਉਹਨਾਂ ਦੀ ਵੀ ਉੱਥੋਂ ਵਿਧਾਇਕੀ ਜਿਹੜੀ ਹੈ ਉਹ ਨੈਕਸਟ ਚਲੀ ਜਾਏਗੀ। ਇਸੇ ਤਰ੍ਹਾਂ ਜਿਹੜੇ ਰਮਨ ਅਰੋੜਾ ਜਲੰਧਰ ਤੋਂ ਅਰੈਸਟ ਹੋਏ ਨੇ, ਉਹਨਾਂ ਦੀ ਜਗ੍ਹਾ 'ਤੇ ਵੀ ਨਵੇਂ ਜਿਹੜੇ ਚਿਹਰੇ ਨੇ ਉਹ ਪਾਰਟੀ ਨੂੰ ਸ਼ੋਅ ਕਰਨੇ ਹੀ ਪੈਣਗੇ ਲੋਕਾਂ ਨੂੰ। ਔਰ ਅਗਲੀ ਗੱਲ, ਵਿਧਾਇਕ ਉਗੋਕੇ ਜਿਹੜਾ ਉਹਦਾ ਨਾਮ ਵੀ ਚਰਚਾ ਦੇ ਵਿੱਚ ਹੀ ਰਹਿੰਦਾ। ਇਸੇ ਤਰ੍ਹਾਂ ਸਰਬਜੀਤ ਕੌਰ ਮਾਨੂਕੇ ਦਾ ਨਾਮ ਵੀ ਪਿਛਲੇ ਕੁਝ ਦਿਨਾਂ 'ਚ ਕਾਫੀ ਚਰਚਾ 'ਚ ਰਿਹਾ। ਕਹਿਣ ਦਾ ਕੀ ਭਾਵ ਹੈ ਕਿ ਆਮ ਆਦਮੀ ਪਾਰਟੀ ਦੇ ਸਾਰੇ ਹੀ ਵਿਧਾਇਕ ਕੁਛ ਨਾ ਕੁਛ ਚਰਚਾਵਾਂ ਦੇ ਵਿੱਚ ਕਿਸੇ ਨਾ ਕਿਸੇ ਵਿਸ਼ੇ ਦੇ ਉੱਪਰ ਰਹੇ ਨੇ। ਖਬਰ ਇਹ ਵੀ ਹੈ ਕਿ ਜੇਕਰ ਇੰਨੇ ਜ਼ਿਆਦਾ ਵਿਧਾਇਕਾਂ ਦੀਆਂ ਟਿਕਟਾਂ ਕੱਟ ਦਿੱਤੀਆਂ ਜਾਂਦੀਆਂ ਤਾਂ ਫਿਰ ਪਾਰਟੀ ਦੇ ਵਿੱਚ ਜਿਹੜੀ ਬਗਾਵਤ ਹੋਣ ਦੇ ਅਸਾਰ ਨੇ ਉਹ ਨਜ਼ਰ ਆ ਰਹੇ ਨੇ, ਕਿਉਂਕਿ ਜਿਵੇਂ ਅੱਗੇ ਅਕਾਲੀਆਂ ਦੇ ਵਿੱਚ ਜਿਵੇਂ ਜਿਵੇਂ ਬਗਾਵਤ ਹੋਈ, ਨਵੇਂ ਧੜੇ ਬਣੇ, ਐਵੇਂ ਹੀ ਇਹ ਜਿਹੜੇ ਬਾਗੀ ਲੀਡਰ ਹੋਣਗੇ, ਬਾਗੀ ਵਿਧਾਇਕ ਹੋਣਗੇ, ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲਣਗੀਆਂ, ਹੋ ਸਕਦਾ ਹੈ ਪੰਜਾਬ ਦੇ ਅੰਦਰ ਆਪਣੀ ਇਹ ਵੀ ਨਵਾਂ ਧੜਾ ਬਣਾ ਲੈਣ। ਬਾਕੀ ਜਿਹੜੇ ਇਸ ਤਰੀਕੇ ਦੀਆਂ ਖਬਰਾਂ ਦਿਨੋਂ ਦਿਨ ਬਾਹਰ ਆ ਰਹੀਆਂ ਨੇ ਕਿ ਇਹ ਗੱਲ ਪੱਕੀ ਹੈ ਕਿ ਜਿਹੜੇ ਇਹ ਵਾਲੇ ਵਿਧਾਇਕ ਨੇ, ਜਿਨ੍ਹਾਂ ਨੇ ਗਰਾਊਂਡ ਲੈਵਲ 'ਤੇ ਕੰਮ ਨਹੀਂ ਕੀਤਾ ਜਾਂ ਲੋਕਾਂ ਦੇ ਵਿੱਚ ਨਹੀਂ ਗਏ, ਲੋਕਾਂ ਦੀਆਂ ਸਮੱਸਿਆਵਾਂ ਨਹੀਂ ਸੁਣੀਆਂ, ਉਹਨਾਂ ਨੂੰ ਹੱਲ ਨਹੀਂ ਕੀਤਾ, ਤਾਂ ਉਹਨਾਂ ਦੀਆਂ ਜਿਹੜੀਆਂ ਟਿਕਟਾਂ ਨੇ ਉਹ ਅਗਲੇ ਜਿਹੜੇ ਆਉਣ ਵਾਲੇ ਵਿਧਾਨ ਸਭਾ ਚੋਣਾਂ 'ਚ ਕੱਟੀਆਂ ਜਾ ਸਕਦੀਆਂ।